ਆਪ ਪਵਿੱਤਰ ਆਤਮਾ ਨੂੰ ਸਮਝੋ। ਹੈਂ? ਇਹ ਪਵਿੱਤਰ ਆਤਮਾ ਨਹੀਂ ਹੈ। ਹੈਂ? ਕਈ ਨੂੰ ਵੇਖਿਆ, ਇਹ ਪਵਿੱਤਰ ਆਤਮਾ ਇਦਾਂ ਕਰਾਉਣ ਲਈ ਕਹਿੰਦਾ। ਇਹ ਪਵਿੱਤਰ ਆਤਮਾ ਨਹੀਂ ਹੈ, ਤੁਸੀਂ ਭੁਲੇਖੇ 'ਚ ਜੀ ਰਹੇ ਜੇ। ਗੈਰ ਭਾਸ਼ਾ ਬੋਲਣੀ ਚਾਹੀਦੀ ਹੈ, ਜ਼ਰੂਰ ਬੋਲੋ। ਗੈਰ ਭਾਸ਼ਾ ਬੋਲਣੀ ਜ਼ਰੂਰੀ ਹੈ। ਰੂਹ ਦੇ ਵਿੱਚ ਭਰ ਕੇ ਹਿੱਲ ਹਿੱਲ ਕੇ ਦੁਆ ਕਰਨਾ ਵੀ ਜ਼ਰੂਰੀ। ਬਸ ਸਿਰਫ ਇਹੀ ਆ ਪਵਿੱਤਰ ਆਤਮਾ। ਆਪਾਂ ਜਦੋਂ ਘਰ ਚਲੇ ਜਾਂਦੇ ਆ, ਕੁੱਤਿਆਂ ਬਿੱਲਿਆਂ ਵਾਂਗੂ ਲੜਦੇ ਆ, ਉਦੋਂ ਪਵਿੱਤਰ ਆਤਮਾ ਕਿੱਥੇ ਹੈ? ਨਸ਼ਾ ਕਰਦੇ ਆ, ਗਾਲਾਂ ਕੱਢਦੇ ਆ, ਗਾਲੀ ਗਲੋਚ ਕਰਦੇ ਆ, ਚੁਗਲੀ, ਉਦੋਂ ਪਵਿੱਤਰ ਆਤਮਾ ਕਿੱਥੇ ਹੈ? ਆਪ ਗਲਤ ਜੀ ਰਹੇ ਹੋ। ਮੈਂ ਚਾਹੁੰਦਾ ਤੁਸੀਂ ਪਵਿੱਤਰ ਆਤਮਾ ਨੂੰ ਸਮਝੋ।